ਬੱਚਾ ਬੇਕਸੂਰ ਹੈ, ਸਾਡਾ ਬੱਚਾ ਕੋਈ ਸਜ਼ਾ ਨਹੀਂ ਹੋਣੀ ਚਾਹੀਦੀ, ਕੋਈ ਕੁਝ ਨਹੀਂ ਹੋਣਾ ਚਾਹੀਦਾ, ਸਾਡਾ ਵੀ ਇੱਕ ਬੱਚਾ ਵੇ।
ਹੂੰ ਹੂੰ
ਹਾਂਜੀ, ਤੇ ਇਹ ਖਬਰ ਮਿਲੀ ਹੈ ਬਈ ਇਹ ਭੱਜੇ ਨੇ ਤੇ ਪੁਲਿਸ ਵਾਲਿਆਂ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਹੈ ਤੇ ਭੱਜੇ ਨੇ ਤੇ ਗੋਲੀਆਂ ਮਾਰ ਦਿੱਤੀਆਂ ਨੇ।
ਹੂੰ
ਉਹ ਬੱਚਾ ਡਰਦਾ ਭੱਜਿਆ ਉਹਦੇ ਨਾਲ ਤੇ ਪੁਲਿਸ ਨੇ ਗੋਲੀਆਂ ਮਾਰ ਦਿੱਤੀਆਂ।
ਹਾਂ ਹਾਂ
ਸਾਡੇ ਲੜਕੇ ਕੋਲ ਕੋਈ ਹਥਿਆਰ ਨਹੀਂ, ਕੁਝ ਨਹੀਂ, ਪਤਾ ਨਹੀਂ ਉਸ ਲੜਕੇ ਕੋਲ ਕੋਈ ਹੋਵੇ, ਉਹ ਕੋਈ ਕੀ ਕੰਮ ਕਰ ਸਾਨੂੰ।
ਹੂੰ ਹੂੰ। ਤੁਹਾਡਾ ਬੇਟਾ ਕਰਨਜੀਤ?
ਕਰਮਜੀਤ।
ਕਰਮਜੀਤ, ਕੀ ਘਟਨਾ ਹੋਈ? ਤੁਹਾਨੂੰ ਕੁਝ ਖਬਰ ਮਿਲੀ? ਪੁਲਿਸ ਦਾ ਫੋਨ ਹੈ?
ਸਾਨੂੰ ਤੇ ਇਹੀ ਖਬਰ ਮਿਲੀ ਹੈ ਬਈ ਇਹ ਭੱਜੇ ਨੇ ਤੇ ਪੁਲਿਸ ਵਾਲਿਆਂ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਹੈ ਤੇ ਭੱਜੇ ਨੇ ਤੇ ਗੋਲੀਆਂ ਮਾਰ ਦਿੱਤੀਆਂ ਨੇ।
ਹਾਂ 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 ਹਾਂ।
ਸਾਨੂੰ ਤੇ ਇੰਨੀ ਖਬਰ ਮਿਲੀ ਹੈ।
ਕਿੰਨੇ ਖਬਰ ਦਿੱਤੀ ਤੁਹਾਨੂੰ? ਪੁਲਿਸ ਦੀ ਫੋਨ ਆਇਆ, ਕਿਹਦਾ ਫੋਨ ਆਇਆ?
ਨਹੀਂ, ਇਹਦੇ ਚਾਚੇ ਦਾ ਫੋਨ ਆਇਆ ਹੈ।
ਅੱਛਾ, ਤੇ ਮੁੰਡਾ ਕਰਦਾ ਕੀ ਸੀ ਇਹ?
ਹਾਂਜੀ, ਬਈ ਲੜਕੇ ਦੇ ਹੱਥ ਤੇ ਵੱਜੀ ਹੈ, ਉਹਦੇ ਲੜਕੇ ਦੇ ਆਪਣਾ ਪੱਟ ਤੇ ਤੇ ਲੱਕ 'ਚ ਵੱਜੀ ਹੈ।
ਅੱਛਾ।
ਬਾਕੀ ਕਹਿ ਰਹੇ ਨੇ ਬਈ ਉਹ ਮੁੰਡਾ ਤੇ ਦੂਸਰਾ ਕੰਮ ਚੋਰੀਆਂ ਚੂਰੀਆਂ ਕਰਦੇ, ਸਾਨੂੰ ਨਹੀਂ ਪਤਾ ਵੀ ਕਰਦਾ ਸੀ ਜਾਂ ਨਹੀਂ ਸੀ ਕਰਦਾ।
ਕਰਮਜੀਤ ਦਾ ਕੀ ਕੰਮ ਸੀ ਆਪਣੇ ਕਾਕੇ ਦਾ?
ਆਹ ਕਾ ਆਪਾਂ ਤੇ ਡੰਗਰ ਨੂੰ ਰੱਖੇ ਨੇ ਮਾੜਾ ਮੋਟਾ ਤੇ ਇੱਥੇ ਹੀ ਕਰ ਲੈਂਦਾ ਸੀ।
ਅੱਛਾ, ਤੇ ਕਦੋਂ ਘਰੋਂ ਗਿਆ ਸੀ ਇੱਥੋਂ?
ਕਦੋਂ ਗਿਆ ਸੀ ਘਰੋਂ?
ਘਰੋਂ ਤੇ ਆ ਦੋ ਕੁ ਦਿਨ ਹੀ ਇਹਨੂੰ ਹੋਏ ਨੇ।
ਅੱਛਾ।
ਹਾਂਜੀ, ਇਹਦੇ ਚਾਚੇ ਦੇ ਲੜਕੇ ਨੇ ਬੁਲਾਇਆ ਸੀ।
ਕਿਹਨੂੰ ਬੁਲਾਇਆ ਸੀ, ਕੀ ਕਰਨ ਗਿਆ ਸੀ?
ਹਾਂ, ਕੀ ਆਖਦਾ ਸੀ ਉਹ ਕਿਸ?
ਆਂਦਾ ਸੀ ਮੈਂ ਜਿੰਮ ਖੋਲੀ ਏ ਤੇ ਤੂੰ ਬਈ ਆ ਜਾ ਮੇਰੇ ਕੋਲ ਤੇ ਅਸੀਂ ਰਲ ਕੇ ਕੰਮ ਕਰਾਂਗੇ, ਇੱਕ ਕੌਫੀ ਦੀ ਦੁਕਾਨ ਖੋਲੀ ਏ, ਤੂੰ ਵੀ ਹਿੱਸਾ ਪਾ ਲੈ।
ਅੱਛਾ ਅੱਛਾ, ਠੀਕ ਹੈ।
ਹਾਂਜੀ, ਅੱਗੋਂ ਸਾਨੂੰ ਨਹੀਂ ਕਿਸੇ ਗੱਲ ਦਾ ਪਤਾ ਜੀ।
ਹੂੰ ਹੂੰ ਹੂੰ।
ਚਾਚੇ ਦੇ ਮੁੰਡੇ ਕੀ ਨਾਮ ਹੈ?
ਪ੍ਰਿੰਸ।
ਅੱਛਾ, ਚਾਚੇ ਦਾ ਮੁੰਡਾ ਪ੍ਰਿੰਸ ਸੀ।
ਹਾਂਜੀ, ਰਾਜਪੁਰੇ।
ਉਹ ਕਿੱਥੇ ਰਹਿਣ ਵਾਲਾ ਇਸ ਤਰ੍ਹਾਂ?
ਅੱਛਾ।
ਰਾਜਪੁਰ।
ਮੁਹਾਲੀ ਇਹਨਾਂ ਦਾ ਉੱਪਰ ਦੁਕਾਨ ਖੋਲੀ ਆਪਣੀ ਜਿੰਮ ਦੀ।
ਦੋਨਾਂ ਨੇ। ਹੂੰ ਹੂੰ ਹੂੰ।
ਹਾਂਜੀ, ਇਹ ਤੇ ਹੁਣ ਹੀ ਗਿਆ, ਇਹਨੇ ਕੀ ਖੋਲੀ ਹੈ ਖੋਲੀ
ਕਿੰਨੇ ਦਿਨ ਪਹਿਲੇ ਗਏ ਨੇ ਕਰਮਜੀਤ ਇੱਥੋਂ?
ਪਰ ਇਹ 12 ਤਰੀਕ ਤੋਂ ਬਾਅਦ ਤੇ 12 ਤਰੀਕ ਨੂੰ ਇਹ ਕਰ ਰਿਹਾ ਵੇ, ਇਹ 13 ਨੂੰ ਗਿਆ ਵੇ।
ਹਾਂ। ਅੱਛਾ।
ਹਾਂਜੀ,
ਤੇ ਕੋਈ ਇਸ ਤਰ੍ਹਾਂ ਲੱਗਦਾ ਜਿਹੜਾ ਬੇਟਾ ਇਹਨੇ ਵੀ ਇੰਨਾ ਵੱਡਾ ਕੰਮ ਕੋਈ ਝਗੜਾ ਕਰ ਸਕਦਾ?
ਨਹੀਂ ਜੀ, ਉਹ ਬੱਚਾ ਡਰਦਾ ਭੱਜਿਆ ਉਹਦੇ ਨਾਲ ਤੇ ਪੁਲਿਸ ਨੇ ਗੋਲੀਆਂ ਮਾਰ ਦਿੱਤੀਆਂ ਨੇ।
ਹੂੰ ਹੂੰ। ਹਾਂ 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 ਹਾਂ। ਹੂੰ ਹੂੰ ਹੂੰ।
ਹਾਂਜੀ, ਉਹ ਡਰਦਾ ਭੱਜਿਆ ਵੇ ਉਹਦੇ ਨਾਲ।
ਤੁਹਾਡੇ ਕੋਲ ਇਨਫੋਰਮੇਸ਼ਨ ਕਿਸ
ਅੱਛਾ।
ਸਾਡੇ ਲੜਕੇ ਦਾ ਕੋਈ ਕਸੂਰ ਨਹੀਂ।
ਨਹੀਂ, ਕਿਸ ਤਰ੍ਹਾਂ ਮਿਲੀ ਤੁਹਾਨੂੰ?
ਹੂੰ ਹੂੰ।
ਤੁਹਾਨੂੰ ਕਿਵੇਂ ਪਤਾ ਚੱਲਿਆ ਕਿ ਇਹ ਹੋਇਆ ਹੈ?
ਇਹਦੇ ਚਾਚਾ ਜੀ ਨੇ ਫੋਨ ਕਰਕੇ ਦੱਸਿਆ ਮੈਨੂੰ ਫੋਨ।
ਅੱਛਾ, ਨਹੀਂ, ਤੁਹਾਡਾ ਬੱਚਾ ਬੇਕਸੂਰ ਹੈ, ਤੁਸੀਂ ਕਿਵੇਂ ਆਖ ਸਕਦੇ ਹੋ?
ਹਾਂਜੀ, ਸਾਡੇ ਬੱਚਾ ਬੇਕਸੂਰ ਹੈ,
ਕਿਸ ਤਰ੍ਹਾਂ ਕਹਿ ਸਕਦੇ ਹੋ ਇੰਨੀ ਵੱਡੀ ਗੱਲ ਹੋਈ, ਪੁਲਿਸ ਨੇ ਗੋਲੀ ਮਾਰੀ, ਕੋਈ ਗੱਲ ਤਾਂ ਹੋਈ ਹੋਣੀ ਉੱਥੇ, ਕਿਉਂ ਮਾਰ?
ਭੱਜੇ ਨੇ।
ਅੱਛਾ।
ਹਾਂਜੀ, ਆਪਣੀ ਜਾਨ ਬਚਾਉਣ ਵਾਸਤੇ ਭੱਜੇ ਨੇ, ਪੁਲਿਸ ਨੇ ਹਮਲਾ ਕੀਤਾ ਇਹਨਾਂ ਤੇ ਵੀ ਫੜਦੇ ਹੋਣੇ ਨੇ।
ਹਾਂ ਹਾਂ।
ਉਹ ਲੜਕੇ ਦੇ ਨਾਲ ਇਹ ਲੜਕਾ ਸਾਡਾ ਉਂਝ ਭੱਜ ਲਿਆ ਨਾਲ।
ਅੱਛਾ।
ਇਸ ਲੜਕੇ ਨੂੰ ਸਾਡੇ ਨੂੰ ਕੋਈ ਪਤਾ ਨਹੀਂ ਕਿਸੇ ਗੱਲ ਦਾ।
ਹੂੰ ਹੂੰ
ਹਾਂਜੀ, ਪਹਿਲਾਂ ਵੀ ਇਹ ਸਾਡਾ ਲੜਕਾ ਤਾਂ ਜਾ ਕੇ ਹੀ ਨਹੀਂ ਸੀ ਰਾਜੀ, ਉਹਨੇ ਆਖਿਆ ਤੇ ਮੈਂ ਸਗੋਂ ਡੱਕਿਆ ਵੇ ਤੇ ਬਾਕੀ ਉਹ ਲੜਕਾ ਚਲੋ ਟੁਰ ਗਿਆ ਵੇ।
ਹੂੰ
ਮੈਂ ਆਂਦਾ ਮੰਮੀ ਤੁਸੀਂ ਮੈਨੂੰ ਕਾਮਯਾਬ ਨਹੀਂ ਹੋਣ ਦਿੰਦੇ, ਚਲੋ ਮੈਂ ਉਹਦੇ ਨਾਲ ਰਲ ਕੇ ਕਰ ਲੈਂਦਾ ਵਾਂ।
ਹੂੰ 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 ਹੂੰ।
ਸਾਨੂੰ ਵੀ ਇਹ ਸੀ ਚਲੋ ਬੱਚਾ ਕਾਮਯਾਬ ਹੋ ਜਾਏਗਾ।
ਕਿੰਨਾ ਪੜ੍ਹਿਆ ਬੱਚਾ ਤੁਹਾਡਾ?
ਸਾਨੂੰ ਅੱਗੋਂ 10 ਪੜ੍ਹਿਆ ਜੀ।
10ਵੀਂ ਪੜ੍ਹਿਆ ਸੀ।
ਕਿੰਨੀ ਉਮਰ ਹੈ ਉਹਦੀ?
ਉਮਰ ਉਹਦੀ 22 ਕੁ ਸਾਲ ਹੀ ਹੈ।
22 ਸਾਲ।
ਹਾਂਜੀ।
ਇੱਥੇ ਪੈਲੀ ਪੂਲੀ ਹੈ ਆਪਣੀ, ਜ਼ਮੀਨ ਹੈ?
ਹਾਂਜੀ, ਹੈ ਜੀ ਜ਼ਮੀਨ।
ਕਿੰਨੀ ਪੈਲੀ ਆਪਣੀ ਇੱਥੇ?
ਪੈਲੀ ਹੈ ਵੇ ਸਾਡੀ 4 ਕਿੱਲੇ ਜੀ।
4 ਕਿੱਲੇ।
ਹਾਂਜੀ।
ਮੁਹਾਲੀ ਪੁਲਿਸ ਕਹਿੰਦੀ ਸੀ ਉਹਨਾਂ ਦੇ ਵੱਲੋਂ ਵੀ ਫਾਇਰਿੰਗ ਕੀਤੀ ਗਈ ਸੀ।
ਕਹਿੰਦੇ ਤੁਹਾਡੇ ਮੁੰਡੇ ਉਹਨਾਂ ਤੁਹਾਡੇ ਤਰਫ ਫਾਇਰਿੰਗ ਹੋਈ ਹੈ, ਗੋਲੀ ਚਲਾਈ ਉਹਨੇ ਪੁਲਿਸ ਤੇ।
ਉਹਨਾਂ ਪੁਲਿਸ ਵਾਲਿਆਂ ਤੇ।
ਹਾਂ, ਇਹ ਸਾਨੂੰ ਕਿਸੇ ਗੱਲ ਦਾ ਨਹੀਂ ਪਤਾ ਜੀ।
ਕੋਈ ਐਸੀ ਹਾਂਜੀ, ਪਤਾ।
ਸਾਡੇ ਲੜਕੇ ਕੋਲ ਕੋਈ ਹਥਿਆਰ ਨਹੀਂ, ਕੁਝ ਨਹੀਂ ਪਤਾ ਨਹੀਂ ਉਸ ਲੜਕੇ ਕੋਲ ਕੋਈ ਹੋਵੇ, ਉਹ ਕੋਈ ਕੀ ਕੰਮ ਕਰ, ਸਾਨੂੰ ਨਹੀਂ ਇਸ ਗੱਲ ਦਾ।
ਹੂੰ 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 ਉਹ ਚਾਚੇ ਦਾ ਮੁੰਡਾ ਹੈ?
ਹਾਂਜੀ, ਸਾਡੇ ਲੜਕੇ ਕੋਲ, ਅਸੀਂ ਤੇ ਮਾੜੇ ਬੰਦੇ ਆ ਜੀ, ਸਾਡੇ ਕੋਲ ਕੋਈ ਚੀਜ਼ ਨਹੀਂ ਹੈ।
ਅੱਛਾ। ਹੂੰ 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 ਪਹਿਲੇ ਕੋਈ ਕੇਸ ਦਰਜ ਹੈ ਤੁਹਾਡੇ ਬੇਟੇ ਤੇ ਝਗੜੇ ਝੁਗੜੇ ਦਾ ਵੀ ਇੱਥੇ ਕੇਸ ਕੁਛ ਕੁਰੂਕਸ਼ੇਤਰ?
ਉਹ ਤੇ ਹੈ ਵੇ, ਉਹ ਉਹਦੇ ਵਿੱਚ ਵੀ ਵੇਖੋ ਜੀ ਉਵੇਂ ਹੀ ਫਸ ਗਿਆ। ਇਹ ਨਾ ਗੁੱਜਰਾਂ ਦੀ ਲੜਾਈ ਸੀ ਸਾਡਾ।
ਇੱਕੋ ਕੇਸ ਹੈਗਾ?
ਹਾਂਜੀ।
ਹੋਰ ਕੋਈ ਕੇਸ ਹੈ? ਇੱਕ ਇੱਕ ਕੇਸ ਹੈਗਾ।
ਨਹੀਂ ਜੀ, ਸਾਡਾ ਲੜਕਾ ਪੈਸੇ ਉਹ ਕੋਈ ਵੱਡੇ ਹੀ 420 ਦਾ ਉਹਦੇ ਤੇ ਇਹ ਬਣਾਇਆ ਨੇ ਵੀ ਇਹਨੇ ਤਾਲਾ ਖੋਲ੍ਹਿਆ ਤੇ ਤਾਲਾ ਲਗਾਇਆ ਵੇ, ਹੋਰ ਕੋਈ ਉੱਤੇ ਕੇਸ ਨਹੀਂ ਹੈ।
ਹੂੰ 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 ਹੂੰ।
ਬਾਕੀ ਉਹ ਲੜਕਾ ਆਂਦਾ ਨਾ ਮੈਂ ਤਾਲਾ ਖੋਲ੍ਹਿਆ ਲਗਾਇਆ, ਇਹ ਵੀ ਉਹਨਾਂ ਧੱਕੇ ਨਾਲ ਕੀ।
ਹੁਣ ਤੁਹਾਨੂੰ ਫੋਨ ਆਇਆ, ਪੁਲਿਸ ਦਾ ਫੋਨ ਆਇਆ, ਮੁਹਾਲੀ ਤੋਂ ਕੋਈ ਫੋਨ ਆਇਆ ਤੁਹਾਨੂੰ, ਤੁਹਾਡੇ ਬੇਟੇ ਨੂੰ ਗੋਲੀ ਲੱਗੀ ਹੈ? ਮੈਂ ਫਿਰ ਜਾਓਗੇ ਮਿਲਣ ਕਿਸ ਤਰ੍ਹਾਂ?
ਨਹੀਂ, ਮੁਹਾਲੀ ਤੋਂ ਕਿਸੇ ਨੇ ਫੋਨ ਕੀਤਾ।
ਉਹਨੇ ਸੋਚਿਆ ਕੀ ਕਰੋਗੇ ਹੁਣ, ਕਿਵੇਂ ਜਾਓਗੇ ਉੱਥੇ?
ਸਵੇਰੇ ਜਾਵਾਂਗੇ ਅਸੀਂ।
ਕੱਲ੍ਹ ਜਾਓਗੇ ਹੈਂ?
ਹਾਂਜੀ।
ਠੀਕ ਹੈ।
ਮੁਹਾਲੀ ਪਤਾ ਨਹੀਂ ਸਾਨੂੰ ਕਿਹੜੇ ਸਰਕਾਰੀ ਹਸਪਤਾਲ 'ਚ, 17 ਸੈਕਟਰ 'ਚ ਕਿੱਥੇ ਵੇ, ਸਾਨੂੰ ਕੋਈ ਪਤਾ ਨਹੀਂ।
ਹੂੰ ਹੂੰ ਹੂੰ।
ਤੁਸੀਂ ਦੱਸ ਸਕਦੇ ਹੋ ਸਾਨੂੰ, ਤੁਹਾਨੂੰ ਸਾਰਾ।
ਮੈਂ ਤੁਹਾਨੂੰ ਦੱਸ ਦਾਂਗੇ, ਪਤਾ ਲੱਗਿਆ ਤੁਹਾਨੂੰ ਦੱਸਾਂਗੇ, ਜਾਂ ਪਤਾ ਸਾਨੂੰ ਵੀ ਨਹੀਂ ਹੈਗਾ।